ਅੱਜ ਅੰਬੇਦਕਰ ਸਮਾਜ ਦਲ ਪੰਜਾਬ ਪ੍ਰਧਾਨ ਓਬੀਸੀ ਸੈੱਲ ਅਮਿਤ ਕੁਮਾਰ ਮਿੰਟੂ ਦੀ ਅਗਵਾਈ ਹੇਠ ਜ਼ਿਲ੍ਹਾ ਅੰਮ੍ਰਿਤਸਰ ਮਹਿਲਾ ਮੋਰਚਾ ਓਬੀਸੀ ਪ੍ਰਧਾਨ ਨੀਲਮ ਕੁਮਾਰੀ ਜੀ ਨੂੰ ਨਿਯੁਕਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ, ਵਾਈਸ ਪ੍ਰਧਾਨ ਰਮੇਸ਼ ਕੁਮਾਰ ਮੇਛਾ, ਪੰਜਾਬ ਯੂਥ ਪ੍ਰਧਾਨ ਹੈਪੀ ਭਗਤ ਜੀ, ਜਸਪਾਲ ਮੱਟੂ ਜੀ, ਓਮੀ ਪ੍ਰਧਾਨ ਸਤਨਾਮ ਸਿੰਘ ਜੀ, ਕੁਲਦੀਪ ਠੇਕੇਦਾਰ ਜੀ, ਪੀਟਰ ਪ੍ਰਧਾਨ ਜੀ ਅਤੇ ਹੋਰ ਵੀ ਅਹੁਦੇਦਾਰ ਮੌਜੂਦ ਸਨ।
ਵੀ ਆਪਣੇ ਵੱਲੋਂ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦਾ ਸਾਥੀਓ। ਤੇ ਅੱਜ ਜਿਹੜਾ ਇਹ ਅੱਜ ਭੈਣ ਜੀ ਜੁਆਇਨਿੰਗ ਕਰਨ ਜਾ ਰਹੇ ਨੇ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਔਰ ਸਾਥੀਓ, ਆਪਣਾ ਜੁੜ ਕੇ ਆਪਣਾ ਸਾਥ ਦੇਣ ਔਰ ਆਪਣਾ ਜਿੰਨੀ ਵੀ ਤਾਕਤ ਹੈਗੀ ਹੈ, ਉਹ ਅੰਬੇਡਕਰ ਸਮਾਜ ਦਲ ਦੇ ਨਾਲ ਜੁੜ ਕੇ, ਨਾਲ ਲੱਗ ਕੇ, ਮੋਢੇ ਨਾਲ ਮੋਢਾ ਕੰਮ ਕਰਨ ਸਾਥੀਓ। ਜੈ ਭੀਮ, ਜੈ ਭਾਰਤ।
ਧੰਨਵਾਦ।
ਪੁੱਛਦੇ ਕਿਹੜੀ ਜਾਤੀ ਦਾ ਖੂਨ ਹੈ। ਉੱਥੇ ਤਾਂ ਲੋੜ ਹੁੰਦੀ ਬਸ ਖੂਨ ਦੀ ਵੀ ਦੇ ਦਿਓ ਬਸ। ਤੋਂ ਪਹਿਲਾ ਕੰਮ ਇਹ ਹੈ। ਦੂਜਾ, ਜਦੋਂ ਸੰਸਕਾਰ ਹੁੰਦਾ ਆਪਾਂ ਦੇਖਦੇ ਆ, ਉੱਥੇ ਇਹ ਨਹੀਂ ਦੇਖਿਆ ਜਾਂਦਾ ਇਹ ਥੜੀ ਤੇ ਜਿੱਥੇ ਐਂਡ ਤੇ ਲੋਕਾਂ ਨੇ ਜਾਣਾ, ਇਹ ਕਿਹੜੀ ਜਾਤੀ ਦੀ ਥੜੀ ਹੈ। ਤੋ ਸਾਡਾ ਕੰਮ ਆ ਮਾਨਵਤਾ ਦੀ ਸੇਵਾ ਕਰਨੀ, ਗਰੀਬ ਪਰਿਵਾਰ ਦੀ ਬੱਚਿਆਂ ਦੀ ਆਪਾਂ ਸ਼ਾਦੀਆਂ ਕਰਾਉਣੀਆਂ, ਬੱਚੇ ਪੜ੍ਹਾਉਣੇ ਆ, ਲੋਕਾਂ ਨੂੰ ਨਸ਼ੇ ਦੇ ਪ੍ਰਤੀ ਅਵੇਅਰ ਕਰਨਾ, ਲੋਕਾਂ ਨੂੰ ਜਾਗਰਿਤ ਕਰਨਾ, ਬੱਚੇ ਪੜ੍ਹਾਓ, ਲੋਕਾਂ ਨੂੰ ਕੁਰੀਤੀਆਂ ਤੋਂ ਦੂਰ ਕਰਨਾ। ਕਿਤੇ ਕਿਸੇ ਨਾਲ ਭ੍ਰਸ਼ਟਾਚਾਰ ਹੋ ਰਿਹਾ, ਧੱਕਾ ਹੋ ਰਿਹਾ, ਉਹਦੀ ਮਦਦ ਕਰਨੀ, ਉਹਦੇ ਨਾਲ ਖਲੋ ਜਾਣਾ ਚੱਟਾਨ ਬਣ ਕੇ। ਜਿੱਥੇ ਪ੍ਰਸ਼ਾਸਨ ਦੇ ਵਿੱਚ, ਅਫਸਰਸ਼ਾਹੀ ਦਫ਼ਤਰਾਂ 'ਚ ਗਰੀਬ ਲੋਕਾਂ ਨਾਲ ਧੱਕਾ ਹੋਵੇ, ਉੱਥੇ ਉਹਨਾਂ ਦੀ ਆਵਾਜ਼ ਬਣ ਕੇ ਖੜੇ ਹੋ ਕੇ ਉਹਨਾਂ ਨੂੰ ਹੱਕ ਦਿਵਾਉਣ ਦਾ ਕੰਮ ਕਰਨਾ। ਜਿੱਥੇ ਜਿੱਥੇ ਪੰਜਾਬੀਆਂ ਨੇ ਦੇਸ਼ ਦਾ ਨਾਮ ਉੱਤੇ ਚੱਕਣ ਦਾ ਕੰਮ ਕੀਤਾ, ਉੱਥੇ ਇਹੋ ਜਿਹੇ ਫਿਲਮ ਇੰਡਸਟਰੀ ਦੇ ਲੋਕ ਜਿਨ੍ਹਾਂ ਦਾ ਕੰਮ ਨੱਚਣਾ, ਗਾਣਾ ਵਜਾਉਣਾ, ਉਹ ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਬਾਰੇ ਜੇ ਕੋਈ ਗੱਲ ਕਰੇਗਾ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਵੀ ਜਾਤ ਪਾਤ ਦਾ ਕੋਈ ਫਿਰਕਾ ਪ੍ਰਸਤੀ ਕੋਈ ਨਹੀਂ ਹੈ। ਇੱਕ ਗੁਲਦਸਤਾ ਤਿਆਰ ਕੀਤਾ ਗਿਆ ਸਾਡੇ ਰਾਸ਼ਟਰੀ ਸੰਨੀ ਪ੍ਰਧਾਨ ਜੀ ਵੱਲੋਂ, ਜਿਹਦੇ ਵਿੱਚ ਕਿ ਹਰ ਜਾਤੀ ਵਰਗ ਦਾ ਲੋਕ ਹੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜੈ ਭੀਮ।
ਜੈ ਭਾਰਤ, ਜੈ ਭੀਮ, ਜੈ ਭਾਰਤ। ਮੈਂ ਵਧਾਈ ਦਿੰਦਾ ਭਾਈ ਅੱਜ।
ਭਾਈ, ਇੱਧਰ ਭਾਈ, ਮਾੜਾ ਖੋਲ ਅਖਬਾਰ ਵਾਸਤੇ ਕਰ ਦਈਏ।
ਜੈ ਭੀਮ, ਜੈ ਭਾਰਤ ਸਾਥੀਓ, ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੈ ਜਿੱਥੇ ਅੱਜ ਨਾਰੀ ਜਿਹੜੀ ਆ ਮੱਲਾਂ ਨਹੀਂ ਮਾਰਦੀ ਪਈ। ਹਰ ਖੇਤਰ ਦੇ ਵਿੱਚ ਨਾਰੀ ਅੱਗੇ ਆ। ਔਰ ਵਿਸ਼ੇਸ਼ ਤੌਰ ਤੇ ਕੋਈ ਵੀ ਜਥੇਬੰਦੀ ਹੋਵੇ ਜਿੱਥੇ ਨਾਰੀ ਸਮਰਥਨ ਮਿਲ ਜਾਂਦਾ ਹੈ, ਮੈਂ ਸਮਝਦਾ ਉਹ ਚੜ੍ਹਦੀ ਕਲਾ 'ਚ ਰਹਿੰਦਾ। ਔਰ ਜਿਹੜਾ ਸਾਡਾ ਸੰਗਠਨ ਆ, ਉਹਦਾ ਕੰਮ ਹੀ ਮਾਨਵਤਾ ਦੀ ਸੇਵਾ ਦਾ ਹੈ। ਲੋਕਾਂ ਦੀ ਮਦਦ ਕਰਨੀ ਆ, ਬੇਸਹਾਰਾ ਲੋਕਾਂ ਦਾ ਸਹਾਰਾ ਬਣਨਾ ਆ, ਲੋਕਾਂ ਦੀ ਆਵਾਜ਼ ਬਣਨ ਦਾ ਕੰਮ ਆ, ਜੇ ਕਿਸੇ ਨਾਲ ਧੱਕੇਸ਼ਾਹੀ ਉਹਦਾ ਆਵਾਜ਼ ਬਣਨਾ। ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਭੈਣ ਨੀਲਮ ਕੁਮਾਰੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਘੋਸ਼ਿਤ ਕਰਨ ਤੇ ਬੜਾ ਮਾਣ ਮਹਿਸੂਸ ਕਰ ਰਿਹਾ ਔਰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਨਾਲ ਦੇ ਨਾਲ ਇਹ ਆਸ ਕਰਦਾ ਕਿ ਜਿੱਡੀ ਵੱਡੀ ਇਹ ਜ਼ਿੰਮੇਵਾਰੀ ਹੈ ਪੂਰੇ ਜ਼ਿਲ੍ਹੇ ਦੀ, ਇਹ ਤਨ ਮਨ ਦੇ ਨਾਲ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਗੇ। ਜੈ ਭੀਮ, ਜੈ ਭਾਰਤ।
ਮੈਂ ਨੀਲਮ ਕੁਮਾਰੀ, ਜੈ ਭੀਮ, ਜੈ ਭਾਰਤ। ਮੈਂ ਬਹੁਤ ਖੁਸ਼ ਹਾਂ ਜੋ ਮੈਨੂੰ ਮੌਕਾ ਦਿੱਤਾ ਹੈ ਤੇ ਮੈਂ ਵੱਧ ਤੋਂ ਵੱਧ ਚੜ੍ਹ ਕੇ ਮਤਲਬ ਹਿੱਸਾ ਲਵਾਂਗੀ, ਕੰਮ ਕਰਾਂਗੀ ਵਧੀਆ ਤਰੀਕੇ ਨਾਲ ਤੇ ਹਰ ਇੱਕ ਦੀ ਇੱਜ਼ਤ ਕਰਾਂਗੀ, ਲੋਕਾਂ ਦੀ ਸੇਵਾ ਕਰਾਂਗੀ।
ਜੈ ਭੀਮ।
ਜੈ ਭੀਮ, ਜੈ ਭਾਰਤ।
ਦੇਖਿਆ ਜਾਵੇ ਤਾਂ ਸਮਾਜ ਦੇ ਵਿੱਚ ਬੜਾ ਕੁਝ ਵਿਚਰਨਾ ਪੈਂਦਾ ਹੈ। ਜਿਵੇਂ ਕਿ ਕੋਈ ਅੱਗੇ ਲੱਗਦਾ ਤਾਂ ਉਹਦੇ ਸਮਾਜ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਆਮ ਲੋਕਾਂ ਨੂੰ ਮੁਸ਼ਕਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ, ਉਹ ਤੁਹਾਡੇ ਕੋਲ ਮੁਸ਼ਕਲਾਂ ਲੈ ਕੇ ਆਉਣਗੇ, ਤੁਸੀਂ ਉਹਨਾਂ ਦਾ ਕਿਵੇਂ ਹੱਲ ਕਰੋਗੇ, ਕਿਵੇਂ ਸਮਾਜ ਦੇ ਵਿੱਚ ਵਿਚਰੋਗੇ?
ਅਸੀਂ ਬੜੇ ਪਿਆਰ ਨਾਲ ਉਹਨਾਂ ਦਾ ਹੱਲ ਕਰਾਂਗੇ ਤੇ ਬਹੁਤ ਤੌਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹਨਾਂ ਨੂੰ ਮਤਲਬ ਨਾਲ ਲੈ ਕੇ ਚੱਲਾਂਗੇ।
ਜੈ ਭੀਮ, ਜੈ ਭਾਰਤ ਸਾਥੀਓ। ਜਿਸ ਤਰ੍ਹਾਂ ਕਿ ਅੱਜ ਰਾਸ਼ਟਰੀ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ ਤੇ ਸ਼੍ਰੀਮਤੀ ਨੀਲਮ ਕੁਮਾਰੀ ਜੀ ਨੂੰ ਅੱਜ ਮਹਿਲਾ ਮੋਰਚਾ ਅੰਮ੍ਰਿਤਸਰ ਪ੍ਰੈਜ਼ੀਡੈਂਟ ਜਿਹੜਾ ਲਗਾਇਆ ਗਿਆ OBC ਦਾ, ਔਰ ਸਾਨੂੰ ਆਸ ਹੈ ਕਿ ਇਹ ਪੂਰੀ ਇਮਾਨਦਾਰੀ ਦੇ ਨਾਲ ਇਸ ਸਮਾਜ ਦੇ ਪ੍ਰਤੀ ਅਤੇ ਗਰੀਬ ਜਨਤਾ ਦੇ ਪ੍ਰਤੀ ਇਹ ਪੂਰੀ ਉਹਨਾਂ ਦੇ ਉਮੀਦ ਤੇ ਉਤਰਨਗੇ। ਔਰ ਬਸ।
ਜਿਵੇਂ ਕਿ ਤੁਹਾਡੇ ਕੋਲ OBC cell ਦੀ ਜ਼ਿੰਮੇਵਾਰੀ ਹੈ, ਅੱਜ ਤੁਸੀਂ ਮਹਿਲਾ ਨਾਰੀ ਨੂੰ ਇੱਥੇ ਬਣਾ ਕੇ ਜਾ ਰਹੇ ਹੋ ਜ਼ਿਲ੍ਹਾ ਪ੍ਰਧਾਨ, ਕੀ ਹੋਰ ਜ਼ਿਲ੍ਹਿਆਂ ਵਿੱਚ ਵੀ ਤੁਸੀਂ ਕਿਵੇਂ ਵਾਰਡ ਵਾਈਜ਼ ਵੀ ਬਣਾਓਗੇ ਜਾਂ ਜ਼ਿਲ੍ਹਿਆਂ ਵਾਈਜ਼ ਬਣਾਓਗੇ, ਕਿਵੇਂ ਬਣਾਓਗੇ, ਤੁਹਾਡਾ ਕਿਵੇਂ ਦਾ ਸਿਸਟਮ ਚੱਲੂਗਾ ਅੱਗੇ?
ਪਹਿਲਾਂ ਤਾਂ ਜਿਹੜੇ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਪ੍ਰਧਾਨ OBC cell ਦੀ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ, ਉਹਨਾਂ ਦੀ ਪੂਰੀ ਟੀਮ ਤਿਆਰ ਕਰਕੇ, ਔਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਲਕਾ ਵਾਈਜ਼ ਜਿਹੜਾ ਹੁੰਦਾ ਵਾ, ਉਹ ਵੀ ਅਸੀਂ ਉਹ ਟੀਮ ਤਿਆਰ ਕਰਾਂਗੇ, ਕਿਉਂਕਿ ਅੰਬੇਦਕਰ ਸਮਾਜ ਦਲ ਇੱਕ ਐਸਾ ਦਲ ਹੈ ਜਿਹਨੇ ਗਰੀਬ ਜਨਤਾ ਦੇ ਹੱਕ ਦੇ ਵਿੱਚ ਹਮੇਸ਼ਾ ਹਰਦਮ ਦਿਨ ਰਾਤ ਸੇਵਾ ਲਈ ਖੜ੍ਹਾ ਵਾ।